ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਸਕਿਪ ਨਹੀਂ ਕਰਨੀ, ਕਿਉਂਕਿ ਸਕਿਪ ਕਰੋਗੇ ਫਿਰ ਤੁਹਾਡੇ ਕੁਝ ਵੀ ਪੱਲੇ ਨਹੀਂ ਪੈਣਾ। ਫਿਰ ਤੁਸੀਂ ਮੈਨੂੰ ਕਮੈਂਟ ਕਰ ਕਰ ਪੁੱਛਦੇ ਹੋ ਤੇ ਕਮੈਂਟ ਦਾ ਕਈ ਵਾਰ ਮੈਨੂੰ ਟਾਈਮ ਨਹੀਂ ਲੱਗਦਾ ਜਵਾਬ ਦੇਣ ਦਾ। ਤਾਂ ਪਲੀਜ਼ 5-10 ਮਿੰਟ ਕੱਢ ਕੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਹਰ ਇੱਕ ਚੀਜ਼ ਨੂੰ ਨਾ ਗਲਤ ਨਜ਼ਰੀਏ ਦੇ ਨਾਲ ਦੇਖ ਕੇ ਨਾ ਛੱਡਿਆ ਕਰੋ। ਵਿਸ਼ਵਾਸ, ਭਰੋਸਾ ਤੇ ਸਰਧਾ ਦੇ ਨਾਲ ਅਗਰ ਕੋਈ ਵੀ ਕੰਮ ਕਰੋਗੇ ਤਾਂ ਤੁਹਾਡਾ ਬਿਲਕੁਲ ਨੇਪਰੇ ਚੜ੍ਹੇਗਾ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇਸ ਤਰੀਕੇ ਦਾ ਕਾਲਾ ਧਾਗਾ, ਚਾਹੇ ਤੁਹਾਡੇ ਕੋਲੇ ਸੂਤ ਦਾ ਹੈ, ਚਾਹੇ ਤੁਹਾਡੇ ਕੋਲੇ ਰੀਲ ਦਾ। ਦੇਖੋ, ਕਈ ਭੈਣ ਭਰਾ ਪੁੱਛੀ ਜਾਣਗੇ ਵੀ ਦੀਦੀ ਕਿਹੜਾ ਧਾਗਾ ਹੋਣਾ ਚਾਹੀਦਾ। ਕੋਈ ਵੀ ਧਾਗਾ ਲੈ ਲਓ, ਕੋਈ ਇਸ ਦਾ ਇਹ ਵਹਿਮ ਨਹੀਂ ਹੈਗਾ ਵੀ ਧਾਗਾ ਕਿਹੜਾ ਲੈਣਾ ਆਪਣੇ। ਸਭ ਤੋਂ ਪਹਿਲਾਂ ਤੁਸੀਂ ਨੇ ਧਾਗਾ ਲੈਣਾ, ਜੇ ਤੁਸੀਂ ਲੱਤ ਤੇ ਬੰਨ੍ਹਣਾ ਤਾਂ ਉਦਾਂ ਲੈ ਲਓ, ਡੋਲੇ ਤੇ ਬੰਨ੍ਹਣਾ ਤਾਂ ਉਸ ਤਰੀਕੇ ਦਾ ਲੈ ਲਓ, ਤਾਂ ਤੁਸੀਂ ਓਨਾ ਕੁ ਕਰ ਲਓ। ਤੇ ਹੁਣ ਆਪਾਂ ਇਹਦੇ ਕਰਾਂਗੇ ਸੱਤ ਇਦਾਂ ਲੜੀਆਂ। ਇੱਕ, ਦੋ, ਤਿੰਨ, ਤੇ ਇੱਕ ਚਾਰ, ਤੇ ਇੱਕ ਪੰਜ, ਛੇ ਤੇ ਇੱਕ ਸੱਤ। ਬਰਾਬਰ ਦੀਆਂ ਆਪਾਂ ਨੇ ਸੱਤ ਕਰ ਲੈਣੀਆਂ ਨੇਗੀਆਂ। ਇਸ ਤਰੀਕੇ ਨਾਲ ਆਪਾਂ ਇਹਨੂੰ ਤੋੜ ਲਾਂਗੇ। ਹੁਣ ਅੱਗੇ ਆਪਾਂ ਨੇ ਇਹਦਾ ਕੀ ਕਰਨਾ ਹੈ? ਹੁਣ ਆਪਾਂ ਇਹਦੇ ਉੱਪਰ ਬਣਾਵਾਂਗੇ ਸੱਤ ਗੱਠਾਂ। ਇੱਕ, ਦੋ, ਤਿੰਨ, ਸਾਰੇ ਧਾਗੇ ਤੇ ਬਣਾਉਣੀਆਂ ਨੇ, ਇਹ ਨਹੀਂ ਹੈਗਾ ਵੀ ਆਪਾਂ ਹਨਾ ਛੋਟੇ ਛੋਟੇ ਉਹ ਕਰੀ ਜਾਈਏ, ਜਿੱਥੇ ਵੀ ਤੁਹਾਡੇ ਤੋਂ ਬਣਦੀਆਂ ਨੇ, ਬਸ ਸੱਤ ਬਣਾਉਣੀਆਂ ਨੇਗੀਆਂ। ਚਾਰ, ਤੇ ਇੱਕ ਪੰਜ। ਤੁਸੀਂ ਮੈਨੂੰ ਕਹੋਗੇ ਵੀ ਦੀਦੀ ਇਹ ਧਾਗੇ ਦਾ ਕੀ ਕਰਨਾ ਹੈ, ਤੁਹਾਨੂੰ ਮੈਂ ਸਾਰਾ ਦੱਸੂ। 6 ਤੇ ਇੱਕ 7। ਵੀਡੀਓ ਨੂੰ ਧਿਆਨ ਨਾਲ ਦੇਖਿਓ। ਸੱਤ ਗੱਠਾਂ ਆਪਾਂ ਨੇ ਇਸ ਧਾਗੇ ਨੂੰ ਮਾਰ ਲੀਆਂ ਨੇ। ਹੁਣ ਇਸ ਧਾਗੇ ਨੂੰ ਆਪਾਂ ਕੀ ਕਰਨਾ ਹੈਗਾ, ਇਸ ਧਾਗੇ ਨੂੰ ਹਜੇ ਆਪਾਂ 1-2 ਮਿੰਟ ਆਪਣੇ ਕੋਲ ਰੱਖਾਂਗੇ ਤੇ ਮੈਂ ਤੁਹਾਨੂੰ ਇੱਕ ਮੰਤਰ ਦੱਸੂੰਗੀ ਜਿਹੜਾ ਤੁਸੀਂ ਨੇ ਇਸ ਧਾਗੇ ਤੇ ਬੋਲਣਾ ਹੈ। ਤੇ ਆਓ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਧਾਗਾ ਆਪਾਂ ਕਿਸ ਚੀਜ਼ ਲਈ ਬਣਾ ਰਹੇ ਹਾਂ। ਇਸ ਧਾਗੇ ਨੂੰ ਤੁਸੀਂ ਨੇ ਇਸੇ ਤਰੀਕੇ ਨਾਲ ਹੀ ਬਣਾਉਣਾ ਹੈਗਾ ਸੱਤ। ਨਾ ਬਹੁਤ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ ਕਿ ਦੀਦੀ ਸਾਡੇ ਬੱਚਿਆਂ ਨੂੰ ਬੁਰੀ ਨਜ਼ਰ ਲੱਗ ਚੁੱਕੀ ਹੈ, ਵੀ ਜਿਹੜਾ ਕਿ ਭੈਣਾਂ ਬਹੁਤ ਕਰਦੇ ਕਿ ਮੇਰਾ ਸਿਰ ਦਰਦ ਰਹਿੰਦਾ ਹੈ, ਸਾਡੇ ਘਰ ਦੇ ਵਿੱਚ ਡਿਪਰੈਸ਼ਨ, ਟੈਨਸ਼ਨ। ਦੋ ਤਿੰਨ ਭੈਣ ਭਰਾਵਾਂ ਦੇ ਮੈਨੂੰ ਇਦਾਂ ਦੇ ਮੈਸੇਜ ਆਏ ਕਿ 20-20 ਸਾਲ ਹੋ ਗਏ ਸਾਨੂੰ ਡਿਪਰੈਸ਼ਨ ਦੀ ਦਵਾਈ ਖਾਂਦਿਆਂ ਨੂੰ, ਹਨਾ। ਕਿਉਂਕਿ ਦੇਖੋ, ਆਪਾਂ ਇਦਾਂ ਦੀਆਂ ਚੀਜ਼ਾਂ ਬਾਹਰ ਜਾ ਕੇ ਜਦੋਂ ਦੱਸਦੇ ਆਂਗੇ, ਕਿਤੇ ਵੀ ਲਾ ਲਓ, ਆਪਾਂ ਆਪਣੀ ਕਿਸੇ ਸੁਸਾਇਟੀ ਦੇ ਵਿੱਚ ਕਿਸੇ ਨਾਲ ਗੱਲ ਕਰਦੇ ਆਂ, ਤਾਂ ਆਪਣੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਗੱਲ ਕਰਦੇ ਆਂ, ਤਾਂ ਉਹ ਆਪਾਂ ਨੂੰ ਕਹਿੰਦਾ ਵੀ ਤੁਸੀਂ ਨਾ ਫਲਾਣੇ ਥਾਵੇਂ ਜਾਓ, ਫਲਾਣਾ ਬਾਬਾ ਹੈਗਾ, ਉਹ ਬਹੁਤ ਵਧੀਆ ਇਲਾਜ ਕਰਦਾ ਹੈ ਤੇ ਤੁਹਾਨੂੰ ਹਨਾ ਉਹ ਭਭੂਤੀ ਦੇਊਗਾ ਜਾਂ ਤੁਹਾਨੂੰ ਕੋਈ ਉਹ ਧਾਗਾ ਦੇਊਗਾ, ਤਵੀਤ ਦੇਊਗਾ, ਤਾਂ ਤੁਸੀਂ ਉਸ ਦੇ ਨਾਲ ਠੀਕ ਹੋ ਜਾਓਗੇ। ਤੁਸੀਂ ਇੱਕ ਵਾਰੀ ਜਾਂਦੇ ਹੋ, ਉੱਥੇ ਜਾਂਦੇ ਹੋ, ਉਹ ਤੁਹਾਨੂੰ ਦੇ ਦਿੰਦੇ ਨੇ ਸਾਰਾ ਕੁਝ, ਹਨਾ। ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਮਰਦਾ, ਕਹਿੰਦੇ ਅੱਕ ਕਿਉਂ ਨਾ ਚੱਬੇ, ਹਨਾ। ਫਿਰ ਜਿੱਥੇ ਵੀ ਆਪਾਂ ਨੂੰ ਕੋਈ ਕਹਿੰਦਾ, ਜਦੋਂ ਦੁੱਖ ਤਕਲੀਫ ਹੁੰਦੀ ਹੈ ਨਾ, ਉਦੋਂ ਹਰੇਕ ਥਾਵੇਂ ਹੱਥ ਪੈਰ ਮਾਰਦਾ ਇਨਸਾਨ।
ਤਾਂ ਉੱਥੇ ਚਲੇ ਜਾਂਦੇ ਆ, ਉਹ ਆਪਾਂ ਨੂੰ ਦੇ ਦਿੰਦੇ ਨੇ ਕਿੰਨੀ ਭੇਟਾ, 11,000 ਦੇ ਦਿਓ ਜੀ, 5000 ਦੇ ਦਿਓ ਜੀ, 15,000 ਦੇ ਦਿਓ ਜੀ, ਇੰਨੇ ਆਹ ਕੱਪੜੇ ਦੇ ਦਿਓ, ਤੇਲ, ਹੋਰ ਪਤਾ ਨਹੀਂ ਕੀ ਕੁਛ, ਸਭ ਕੁਛ ਲੈ ਕੇ ਤੁਹਾਡੇ ਤੋਂ ਤੁਸੀਂ ਆ ਜਾਂਦੇ ਹੋ ਘਰੇ। ਉਹਦਾ ਤੁਹਾਨੂੰ ਫਰਕ ਪੈ ਜੇ ਪੈ ਜੇ, ਨਹੀਂ ਪਊਗਾ ਤਾਂ ਤੁਸੀਂ ਫੇਰ ਜਾਂਦੇ ਹੋ ਵੀ ਬਾ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ ਹੈਗਾ, ਆਪਣੇ ਰਿਸ਼ਤੇਦਾਰ ਨੂੰ ਕਹਿੰਦੇ ਹੋ, ਉਹ ਕਹਿੰਦੇ ਵੀ ਨਹੀਂ ਨਹੀਂ ਪਊਗਾ, ਬਾਬਾ ਜੀ ਬਹੁਤ ਕਰਨੀ ਵਾਲੇ ਨੇ, ਤੁਸੀਂ ਫੇਰ ਆਓ। ਆਪਾਂ ਫੇਰ ਚਲੇ ਜਾਂਦੇ ਹਾਂ, ਹਨਾ। ਤਾਂ ਫੇਰ ਉੱਥੇ ਤੁਹਾਨੂੰ ਉਹ ਕਹਿੰਦੇ ਨੇ ਵੀ ਨਹੀਂ, ਤੁਹਾਡੇ ਬਹੁਤ ਕਰੜੀ ਚੀਜ਼ ਹੈਗੀ ਜਿਹੜੀ ਕਿ ਨਹੀਂ ਨਿਕਲ ਰਹੀ ਹੈਗੀ, ਤੁਸੀਂ ਹੁਣ ਐਂ ਕਰੋ ਤਾਂ ਤੁਹਾਡੇ ਘਰ ਦੇ ਵਿੱਚੋਂ ਤਾਂ ਉਹ ਚੀਜ਼ ਆਊਗੀ। ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗੀ ਆਂਗੀ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕੋਈ ਪੈਸਾ ਖਰਾਬ ਕਰਨ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕੋਈ ਦਿਮਾਗ ਤੇ ਟੈਨਸ਼ਨ ਪਾਉਣ ਦੀ ਲੋੜ ਨਹੀਂ ਹੈਗੀ ਵੀ ਸਾਡੇ ਘਰ ਦੇ ਵਿੱਚ ਇਹ ਚੀਜ਼ ਹੈਗੀ। ਤੁਹਾਡੇ ਘਰ ਦੇ ਵਿੱਚ ਡਿਪਰੈਸ਼ਨ, ਟੈਨਸ਼ਨ, ਬੱਚਿਆਂ ਨੂੰ ਬੁਰੀ ਨਜ਼ਰ, ਕਾਰੋਬਾਰ ਨੂੰ ਬੁਰੀ ਨਜ਼ਰ ਲੱਗੀ ਹੋਈ ਹੈਗੀ, ਜਾਂ ਤੁਹਾਡੇ ਮਨ ਦੇ ਵਿੱਚ ਹਰ ਟਾਈਮ ਡਰ ਲੱਗਿਆ ਰਹਿੰਦਾ। ਕਈ ਵਾਰੀ ਨਾ ਆਪਾਂ ਨੂੰ ਵੈਸੇ ਹੀ ਬੈਠੇ ਬੈਠੇ ਨੂੰ ਨਾ ਡਰ ਜਿਹਾ ਲੱਗਿਆ ਰਹਿੰਦਾ ਹੈਗਾ। ਤੇ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ ਕਿ ਮੇਰੀ ਬੇਟੀ ਦੇ ਹੱਥ ਪੈਰ ਬਹੁਤ ਕੰਬਦੇ ਰਹਿੰਦੇ ਨੇ, ਉਹ PGI ਤੱਕ ਜਾਏ, ਕਹਿੰਦੇ ਵੀ ਇਲਾਜ ਨਹੀਂ ਹੈਗਾ। ਦੇਖੋ, ਕਈ ਚੀਜ਼ਾਂ ਇਦਾਂ ਦੀਆਂ ਨੇਗੀਆਂ ਜਿਹੜੀਆਂ ਬਿਮਾਰੀਆਂ ਦਾ ਇਲਾਜ ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ, ਤਾਂ ਉਹ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ, ਵਾਹਿਗੁਰੂ ਜੀ ਦੇ ਦਰ ਤੇ ਜਾ ਕੇ ਠੀਕ ਹੁੰਦੀਆਂ ਨੇ। ਸਾਡੇ ਜੀਵਨ ਦੇ ਵਿੱਚ ਇਦਾਂ ਦੀਆਂ ਬਹੁਤ ਘਟਨਾਵਾਂ ਹੋਈਆਂ ਨੇ ਜਿਹੜੀਆਂ ਕਿ ਡਾਕਟਰਾਂ ਨੇ ਆਪਰੇਸ਼ਨ ਤੱਕ ਵੀ ਉਸ ਨੂੰ ਕਹਿਤਾ ਸੀਗਾ, ਪਰ ਵਾਹਿਗੁਰੂ ਜੀ ਨੇ ਉਸ ਨੂੰ, ਦੇਖੋ, ਜਿਹੜੇ ਵੀ ਚੀਜ਼ ਦਾ ਡਾਕਟਰੀ ਇਲਾਜ ਹੈ, ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹੁੰਨੀ ਆ ਵੀ ਉਸ ਚੀਜ਼ ਦਾ ਆਪਾਂ ਨੂੰ ਡਾਕਟਰੀ ਇਲਾਜ ਕਰਨਾ ਚਾਹੀਦਾ। ਜਿਵੇਂ ਕਿ ਜਿਹੜੀ ਡਿਪਰੈਸ਼ਨ ਦੀ ਬਿਮਾਰੀ ਹੈ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹਦੀ ਕੋਈ ਦਵਾਈ ਨਾਲ ਠੀਕ ਨਹੀਂ ਹੋਵੋਗੇ, ਇਹ ਤੁਹਾਨੂੰ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ ਖੁਦ ਕੰਟਰੋਲ ਕਰਨਾ ਪਵੇਗਾ। ਤੇ ਦੇਖੋ, ਫਿਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਰਹੀ ਹਾਂ, ਹੈ ਨਾ, ਅਕਸਰ ਤੁਸੀਂ ਦੇਖਿਆ ਹੋਣਾ ਹੈਗਾ ਵੀ ਕਿਤੇ ਵੀ ਕੋਈ ਬੁਰੀ ਨਜ਼ਰ ਲੱਗੀ ਹੋਵੇ, ਬਜ਼ੁਰਗ, ਦੇਖੋ ਮੈਨੂੰ ਨਹੀਂ ਪਤਾ ਹੈਗਾ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੰਦੀ ਹਾਂ ਨਾ ਵੀ ਕੱਲ ਨੂੰ ਤੁਸੀਂ ਮੈਨੂੰ ਕਹੋ ਵੀ ਦੀਦੀ ਇਹ ਤਾਂ ਵਹਿਮ ਸੀ, ਇਹ ਟੋਟਕਾ ਸੀ, ਇਹ ਜੋ ਵੀ ਕੁਝ ਵੀ ਹੈ ਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਤੇ ਇਹ ਹਮੇਸ਼ਾ ਹੀ ਚੱਲੀ ਹਾਂ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹਰ ਇੱਕ ਦੁੱਖ ਸੁੱਖ ਹੰਢਾਇਆ ਤੇ ਉਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੈਗਾ। ਉਹ ਅਗਰ ਕਿਸੇ ਵੀ ਚੀਜ਼ ਤੋਂ ਆਪਾਂ ਨੂੰ ਰੋਕਾ ਟੋਕੀ ਕਰਦੇ ਨੇ, ਕਿਸੇ ਵੀ ਚੀਜ਼ ਦਾ ਆਪਾਂ ਨੂੰ ਵਹਿਮ ਪਾਉਂਦੇ ਨੇ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਹੁੰਦਾ ਹੈ, ਜਿਹੜਾ ਕਿ ਆਪਾਂ ਨੂੰ ਨਹੀਂ ਪਤਾ ਲੱਗਦਾ। ਜਿਵੇਂ ਕਿ ਦੇਖੋ, ਮੈਂ ਤੁਹਾਨੂੰ ਇਹ ਕਾਲੇ ਧਾਗੇ ਦੀਆਂ ਗੱਠਾਂ ਬਣਵਾਈਆਂ ਨੇ, ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਇਹਦਾ ਕੀ ਕਰਨਾ ਹੈ, ਹਨਾ। ਤੇ ਦੂਸਰਾ ਦੇਖੋ, ਤੁਸੀਂ ਆਪਣੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਤੋਂ ਪਹਿਲਾਂ ਦੇਖੋ ਅੰਮ੍ਰਿਤ ਨਹੀਂ ਛਕਿਆ ਹੋਇਆ ਸੀਗਾ ਨਾ, ਅੰਮ੍ਰਿਤ ਸ੍ਰੀ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਛਕਾਇਆ। ਕਿਉਂ ਛਕਾਇਆ? ਦੇਖੋ, ਉਹਨਾਂ ਨੇ ਆਪਾਂ ਨੂੰ ਜਿਹੜੇ ਕਕਾਰ ਧਾਰਨ ਕਰਵਾਏ, ਜਿਵੇਂ ਕਿ ਆਪਾਂ ਨੂੰ ਗਾਤਰਾ ਕਾਲੇ ਰੰਗ ਦਾ ਧਾਰਨ ਕਰਵਾਇਆ ਹੈ ਨਾ, ਕੰਘਾ ਕਰਵਾਇਆ ਤੇ ਕੜਾ ਸਰਬ ਲੋਹ ਦਾ ਆਪਾਂ ਨੂੰ ਪਵਾਇਆ, ਜਿਹੜੀ ਕਿਰਪਾਨ ਹੈ ਸਰਬ ਲੋਹ ਦੀ ਉਹ ਪਾਉਣ ਵਾਸਤੇ ਕਿਹਾ। ਵੈਸੇ ਹੁਣ ਤਾਂ ਸਟੀਲ ਪਿੱਤਲ ਬਹੁਤ ਆਪਾਂ ਚੱਲ ਰਹੇ ਆ ਨਾ, ਪਰ ਸਰਬ ਲੋਹ ਦੀ ਆਪਾਂ ਨੂੰ ਹਨਾ ਕਿਰਪਾਨ ਪਾਉਣ ਵਾਸਤੇ ਕਿਹਾ, ਕਿਹਾ ਵੀ ਆਪਾਂ ਮੇਕਅਪ ਵਗੈਰਾ ਨਾ ਕਰੀਏ। ਇਹ ਚੀਜ਼ਾਂ ਤੋਂ ਰੋਕਣ ਤੋਂ ਭਾਵ ਸੀਗਾ ਗੁਰੂ ਸਾਹਿਬ ਜੀ ਦਾ। ਦੇਖੋ, ਇੱਕ ਤਾਂ ਜਦੋਂ ਵੀ ਆਪਾਂ ਨਾ ਮੇਕਅਪ ਕਰਕੇ, ਜਿਵੇਂ ਕਿ ਹੁਣ ਅੱਜ ਕੱਲ੍ਹ ਆਪਣੀਆਂ ਲੜਕੀਆਂ ਨੇ ਜਿਹੜੇ ਕੁਮਾਰੀਆਂ ਛੋਟੀਆਂ ਬੇਟੀਆਂ ਨੇ ਨਾ, ਮੇਕਅਪ ਕਰਕੇ ਜਾਂਦੀਆਂ ਨੇਗੀਆਂ, ਤਾਂ ਆਪਾਂ ਕਹਿ ਦਿੰਦੇ ਆ ਵੀ ਲੈ ਤੁਹਾਡੇ ਬੰਦਿਆਂ ਦੀ ਸੋਚਣੀ ਦੇ ਵਿੱਚ ਹੀ ਗਲਤੀ ਹੈਗੀ, ਹੈ ਨਾ, ਵੀ ਇਹ ਇੱਕ ਆਮ ਤੌਰ ਤੇ ਲੜਕੀਆਂ ਇਸ ਚੀਜ਼ ਤੇ ਬਹੁਤ ਖਿਲਾਫ ਬੋਲਦੀਆਂ ਨੇ ਨਾ। ਦੇਖੋ, ਸੋਚਣੀ ਨਹੀਂ ਗਲਤ ਹੁੰਦੀ। ਤੁਸੀਂ ਇੱਕ ਧੀ ਹੈ ਨਾ ਸਿਰ ਤੇ ਚੁੰਨੀ ਲੈ ਕੇ ਆਪਣੇ ਮਾਂ-ਬਾਪ ਦੇ ਨਾਲ ਜਾ ਰਹੀ ਹੈਗੀ, ਸਾਰੇ ਕਹਿੰਦੇ ਨੇ ਵੀ ਕਿੰਨੀ ਸੰਸਕਾਰੀ, ਕਿੰਨੀ ਸਿਆਣੀ ਧੀ ਹੈਗੀ, ਹੈ ਨਾ। ਦੇਖੋ, ਬੰਦਿਆਂ ਨੂੰ ਚੁੰਨੀਆਂ ਕਿਉਂ ਨਾ ਦੇਤੀਆਂ, ਹੈ ਨਾ, ਵਾਹਿਗੁਰੂ ਜੀ ਨੇ?
ਤਾਂ ਉਹਨਾਂ ਨੂੰ ਪੱਗਾਂ ਹੀ ਕਿਉਂ ਦਿੱਤੀਆਂ ਨੇ? ਦੇਖੋ, ਉਹ ਅੱਜ ਕੱਲ੍ਹ ਲੜਕਾ ਲੜਕੀ ਦਾ ਕੋਈ ਪਤਾ ਹੀ ਨਹੀਂ ਚੱਲਦਾ। ਇੱਕ ਨਿੱਕੀ ਜਿਹੀ ਸਕਰਟ ਪਾ ਕੇ, ਹਨਾ, ਜਿਹਦਾ ਕਿ ਧੁੰਨੀ ਵੀ ਦਿਖ ਰਹੀ ਹੈ, ਥੱਲੋਂ ਲੱਤਾਂ ਵੀ ਦਿਖ ਰਹੀਆਂ ਨੇ, ਹਨਾ, ਵੀ ਉਹ ਆਪਣੇ ਮਾਂ-ਬਾਪ ਨਾਲ ਜਾ ਰਹੀ ਹੈ ਤਾਂ ਚਾਰ ਜਣੇ, ਹਨਾ, ਹੋਰ ਵੀ ਦੇਖ ਕੇ ਕਹਿੰਦੇ ਨੇ, ਲੈ ਮਾਂ-ਬਾਪ ਨੂੰ ਸ਼ਰਮ ਨਹੀਂ ਆਉਂਦੀ। ਵੀ ਕਹਿਣ ਤੋਂ ਮੇਰਾ ਭਾਵ ਹੈਗਾ ਕਿ ਕਹਿੰਦੇ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ। ਹੁੰਦਾ ਵੀ ਐਜੂਕੇਟਿਡ ਹੋਣਾ ਜਾਂ ਨੌਲੇਜ ਹੋਣੀ ਜਾਂ ਆਪਾਂ ਮਾਡਰਨ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨਾ ਆਪਣੀ ਮਰਿਆਦਾ ਭੁੱਲ ਜਾਈਏ, ਆਪਣਾ ਸੰਸਕਾਰ ਭੁੱਲ ਜਾਈਏ, ਹਨਾ। ਕਿਉਂਕਿ ਮਾਂ-ਬਾਪ ਤੇ ਆਪਣੇ ਜਿਹੜੇ ਧਰਮ ਨੇ, ਉਹਨਾਂ ਨੇ ਆਪਾਂ ਨੂੰ ਕੁਝ ਸਿਖਾਇਆ, ਤਾਂ ਉਹ ਸਿੱਖਣ ਦੀ ਜ਼ਰੂਰਤ ਹੈਗੀ। ਦੇਖੋ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਕਿਰਪਾਨ, ਕੜਾ, ਸਰਬਲੋਹ ਦੇ ਕਿਉਂ ਪਵਾਏ ਸੀ? ਕਿਉਂਕਿ ਇੱਕ ਤਾਂ ਦੇਖੋ ਇਹ ਆਪਣੇ ਮੁਸ਼ਕਿਲ ਸਮੇਂ ਤੇ ਆਪਾਂ ਨੂੰ ਹਥਿਆਰ ਦੇ ਕੰਮ ਆਉਂਦੇ ਆ। ਦੂਸਰਾ ਜਿਹੜਾ ਸਰਬਲੋਹ ਦਾ ਕੜਾ ਹੈ, ਕਿਰਪਾਨ ਹੋ ਗਈ, ਕਾਲੇ ਰੰਗ ਦਾ ਆਪਣਾ ਗਾਤਰਾ ਹੋ ਗਿਆ, ਇਹਨਾਂ ਕੋਲੇ ਕੋਈ ਵੀ ਬੁਰੀ ਸ਼ਕਤੀ ਨਹੀਂ ਆਉਂਦੀ। ਤਾਂਹੀਓ ਮੈਂ ਅਕਸਰ ਕਹਿਣੀ ਹੁੰਨੀ ਆ ਵੀ ਜਿਨ੍ਹਾਂ ਦੇ ਅੰਮ੍ਰਿਤ ਨਹੀਂ ਛਕੇ ਹੋਏ, ਪੰਜੇ ਬਾਣੀਆਂ ਦੇ ਉਹ, ਮਤਲਬ ਕਿ ਸੌਰੀ, ਸੱਤੇ ਬਾਣੀਆਂ ਦੇ ਨਹੀਂ ਉਹ ਸੰਪੂਰਨ ਆਪਣੇ ਧਰਮ ਦੇ ਵਿੱਚ, ਕਿਉਂਕਿ ਕਈ ਅੰਮ੍ਰਿਤ ਛਕ ਕੇ, ਹੈ ਨਾ, ਮੀਟ ਵੀ ਖਾਈ ਜਾਂਦੇ ਆ, ਸ਼ਰਾਬਾਂ ਵੀ ਪੀ ਜਾਂਦੇ ਆ, ਫਿਰ ਕਹਿੰਦੇ ਨੇ ਸਾਡਾ ਤਾਂ ਅੰਮ੍ਰਿਤ ਛਕਿਆ ਹੋਇਆ। ਦੇਖੋ, ਇਦਾਂ ਨਹੀਂ ਹੁੰਦਾ ਹੈਗਾ। ਹਰ ਇੱਕ ਚੀਜ਼ ਦੇ ਵਿੱਚ ਪ੍ਰਤੱਖ ਹੋਣਾ ਜ਼ਰੂਰੀ ਹੈਗਾ, ਨਹੀਂ ਤਾਂ ਫਿਰ ਤੁਹਾਨੂੰ ਹਰ ਇੱਕ ਚੀਜ਼ ਨੇ ਲੱਗਣਾ। ਜਿਹੜੀਆਂ ਵੀ ਬੁਰੀਆਂ ਸ਼ਕਤੀਆਂ, ਮਾੜੀਆਂ ਸ਼ਕਤੀਆਂ ਨੇ, ਉੱਥੇ ਹੀ ਆਉਂਦੀਆਂ ਨੇ ਜਿੱਥੇ ਕਿ ਗੁਰੂ ਸਾਹਿਬ ਜੀ ਦਾ ਸਿਮਰਨ ਨਹੀਂ ਹੁੰਦਾ, ਜਿੱਥੇ ਕਿ ਸ਼ਰਾਬਾਂ, ਮੀਟ ਵਗੈਰਾ ਵਰਤੇ ਜਾਂਦੇ ਆ, ਹਨਾ। ਦੇਖੋ, ਬਾਕੀ ਮੰਨਣਾ ਨਾ ਮੰਨਣਾ ਆਪਣੀ ਆਪਣੀ ਮਰਜ਼ੀ। ਦੇਖੋ, ਸਭ ਤੋਂ ਮੇਨ ਗੱਲ, ਅਗਰ ਤੁਸੀਂ ਅੰਮ੍ਰਿਤ ਛਕਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ, ਇਸ ਤੋਂ ਭਾਗਾਂ ਵਾਲਾ ਕੋਈ ਵੀ ਨਹੀਂ ਹੋਵੇਗਾ। ਪਰ ਦੂਸਰੀ ਗੱਲ, ਅਗਰ ਚਲੋ ਨਹੀਂ ਵੀ ਕਿਸੇ ਕਾਰਨ, ਕਹਿੰਦੇ ਵਾਹਿਗੁਰੂ ਜੀ ਆਪਣੇ ਆਪ ਹੀ ਜਦੋਂ ਲਿਆਉਣਾ ਹੋਊ ਤੁਹਾਨੂੰ ਆਪਣੇ ਆਪ ਹੀ ਲੈ ਆਉਣਗੇ, ਚਾਹੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਮੁਸਲਿਮ ਧਰਮ ਨੂੰ ਮੰਨਦੇ ਹੋ, ਹਨਾ। ਤਾਂ ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਛੋਟੇ ਬੱਚੇ ਨੇ, ਹਨਾ, ਉਹ ਰੋਂਦੇ ਹੀ ਰਹਿੰਦੇ ਆ, ਸਾਰੀ ਰਾਤ ਚੁੱਪ ਨਹੀਂ ਕਰਦੇ, ਬਹੁਤ ਭੈਣ ਭਰਾਵਾਂ ਦੇ ਇਦਾਂ ਦੇ ਮੈਨੂੰ ਮੈਸੇਜ ਆਉਂਦੇ ਆ, ਹਨਾ। ਤਾਂ ਤੁਸੀਂ ਕਰਨਾ ਕੀ ਹੈਗਾ, ਇਸ ਤਰੀਕੇ ਦਾ ਨਾ ਧਾਗਾ ਲੈ ਕੇ, ਕਾਲੇ ਰੰਗ ਦਾ ਧਾਗਾ ਲੈ ਲੈਣਾ ਹੈਗਾ, ਤਾਂ ਤੁਸੀਂ ਉਸ ਨੂੰ ਸੱਤ ਗੱਠਾਂ ਮਾਰ ਕੇ, ਤੁਹਾਨੂੰ ਕਿਤੇ ਕੋਈ ਬਾਬੇ ਤੋਂ ਧਾਗਾ ਤਵੀਤ ਕੁਛ ਕਰਾਉਣ ਦੀ ਜ਼ਰੂਰਤ ਨਹੀਂ। ਤੁਸੀਂ ਘਰ ਦੇ ਵਿੱਚ ਨਾ ਆਪਣੇ ਪੈਸੇ ਦੀ ਬਰਬਾਦੀ ਨਾ ਕਰੋ, ਸੰਭਾਲ ਕੇ ਰੱਖੋ, ਕਿਉਂਕਿ ਜੇ ਮੈਂ ਕਹਾਂ ਵੀ ਨਾ ਕਿਸੇ ਕੋਲੇ ਕੁਛ ਨਹੀਂ ਹੁੰਦਾ, ਉਹਨਾਂ ਦੀ ਵੀ ਇੱਕ ਵਿੱਦਿਆ ਹੈਗੀ, ਇੱਕ ਪੜ੍ਹਾਈ ਹੈਗੀ। ਤੁਸੀਂ ਵੀ ਉਹ ਚੀਜ਼ ਨੂੰ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਕਰਕੇ, ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ, ਦੇਖੋ, ਇਹ ਇੱਕ ਬਹਾਨੇ ਹੁੰਦੇ ਆ, ਕੋਈ ਇਹ ਨਹੀਂ ਹੈਗਾ ਵੀ ਇਹ ਕਾਲੇ ਧਾਗੇ ਨੇ ਤੁਹਾਡਾ, ਹਨਾ, ਕੋਈ ਇਲਾਜ ਕਰ ਦੇਣਾ, ਨਹੀਂ। ਇਹ ਚੀਜ਼ ਜਦੋਂ ਆਪਾਂ ਕਰ ਲਾਂਗੇ ਤਾਂ ਆਪਣੇ ਮਨ ਦੇ ਵਿੱਚ ਨਾ ਇੱਕ ਸੰਤੁਸ਼ਟੀ ਆ ਜਾਂਦੀ ਹੈਗੀ ਵੀ ਹਾਂ, ਇਸ ਚੀਜ਼ ਨਾਲ ਇਹ ਠੀਕ ਹੋ, ਕਿਉਂਕਿ ਜਦੋਂ ਉਹ ਚੀਜ਼ ਨੂੰ ਆਪਾਂ ਕਰਨ ਲੱਗ ਜਾਂਗੇ ਨਾ, ਆਪਣਾ ਮਨ ਹੈ ਉਹ ਡਿਪਰੈਸ਼ਨ, ਟੈਨਸ਼ਨ ਚੋਂ ਨਿਕਲਣ ਲੱਗ ਜਾਂਦਾ, ਤਾਂ ਉਹ ਆਪਣੇ ਆਪ ਹੀ ਚੀਜ਼ ਹੋਣ ਲੱਗ ਜਾਂਦੀ ਹੈ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਵੀ ਮੇਰੀ ਡਿਪਰੈਸ਼ਨ, ਟੈਨਸ਼ਨ ਜਾਂ ਕੁਝ ਵੀ ਇਹ ਖਤਮ ਨਹੀਂ ਹੋ ਰਿਹਾ, ਤਾਂ ਸਭ ਤੋਂ ਪਹਿਲਾਂ ਤੁਸੀਂ ਇਸ ਤਰੀਕੇ ਦਾ, ਜਿਵੇਂ ਮੈਂ ਦੱਸਿਆ, ਸੱਤ ਗੱਠਾਂ ਮਾਰ ਲੈਣੀਆਂ ਨੇ। ਉਸ ਤੋਂ ਬਾਅਦ ਕਿਸੇ ਨੂੰ ਵੀ ਜਿਵੇਂ ਨਜ਼ਰ ਲੱਗੀ ਹੈ ਜਾਂ ਬੱਚਾ ਪੜ੍ਹਾਈ 'ਚ ਕਮਜ਼ੋਰ ਹੈ, ਕੁਝ ਵੀ ਤੁਹਾਡੇ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਇਹ ਹੋ ਗਈ ਹੈ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਕਰੋ। ਤਾਂ ਕਰਕੇ ਤੁਸੀਂ ਨੇ ਇਸ ਨੂੰ ਇਸ ਤਰੀਕੇ ਨਾਲ ਇਕੱਠਾ ਕਰ ਲੈਣਾ। ਥੋੜੀ ਜਿਹੀ ਗੁੱਗਲ ਦੀ ਧੂਫ ਲੈ ਲੈਣੀ ਹੈ, ਉਹਦੇ ਉੱਪਰ ਘਿਓ ਪਾ ਲੈਣਾ, ਇੱਕ ਕਪੂਰ ਦੀ ਟਿੱਕੀ ਲੈ ਲੈਣੀ ਹੈ। ਫਿਰ ਇਹ ਧਾਗੇ ਨੂੰ ਉਸ ਧੂਫ ਦੇ ਉੱਪਰ ਇਦਾਂ ਰੱਖ ਕੇ ਨਾ, ਫਿਰ ਤੁਸੀਂ ਆਪਣੇ ਬੱਚੇ ਦੇ ਡੋਲੇ ਤੇ ਬੰਨ੍ਹ ਦਿਓ, ਛੋਟੇ ਬੱਚੇ ਦੀ ਲੱਤ ਨਾਲ ਬੰਨ੍ਹ ਦਿਓ, ਕਿਤੇ ਵੀ ਤੁਸੀਂ ਬੰਨ੍ਹ ਦਿਓ ਇਸ ਧਾਗੇ।
ਦੇਖੋ, ਇਹਨੂੰ ਵਹਿਮ ਕਰੋਗੇ ਤਾਂ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਇਹਨੂੰ ਐਂ ਕਰੋਗੇ ਵੀ ਹਾਂ, ਸਾਡਾ ਬੱਚੇ ਇਹਨੂੰ ਇੱਕ ਪ੍ਰੋਟੈਕਟ ਕਰੂ ਚੀਜ਼, ਹਨਾ, ਤਾਂ ਇਹ ਬਸ ਉਹੀ ਚੀਜ਼ ਹੈਗੀ, ਹਨਾ। ਤਾਂ ਤੁਸੀਂ ਕਰਨਾ ਕੀ ਹੈ, ਉਸ ਤੋਂ ਬਾਅਦ ਇੱਕ ਚੂਲੀ ਨਾ ਸਰੋਂ ਦੇ ਤੇਲ ਦੀ ਲੈਣੀ ਹੈ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਡਿਪਰੈਸ਼ਨ, ਟੈਨਸ਼ਨ ਰਹਿੰਦੀ ਹੈ ਨਾ, ਉਹਨਾਂ ਨੇ ਨਾ ਜਦੋਂ ਤੁਸੀਂ ਨਹਾਉਣੇ ਹੋ ਉਸ ਟਾਈਮ ਇੱਕ ਚੂਲੀ ਨਾ ਤੇਲ ਦੀ ਲੈਣੀ ਹੈ ਸਰੋਂ ਦੇ ਦੀ, ਇਸ ਤਰੀਕੇ ਨਾਲ ਨਾ ਭਰ ਲੈਣੀ ਹੈ। ਫਿਰ ਉਸ ਨੂੰ ਨਾ ਆਪਣੇ ਨਾ ਬਾਹਾਂ ਦੇ ਨੀਚੇ, ਬਾਜੂ ਦੇ ਨੀਚੇ ਇਸ ਜਗ੍ਹਾ ਤੇ ਨਾ ਉਸ ਤੇਲ ਨੂੰ ਨਾ ਇਸ ਤਰੀਕੇ ਨਾਲ ਲਗਾਉਣਾ ਹੈ। ਇਸ ਤਰ੍ਹਾਂ ਰੱਖ ਲਓ, ਫਿਰ ਦੂਸਰੇ ਹੱਥ ਤੇ ਉਹਨੂੰ ਪਾ ਕੇ ਫਿਰ ਦੂਸਰੇ ਪਾਸੇ ਇਦਾਂ ਹੀ ਰੱਖ ਲਓ, ਹਨਾ। ਫਿਰ ਉਸ ਨੂੰ ਨਾ ਆਪਣੀਆਂ ਜਿਹੜੀਆਂ ਗੋਡੇ ਦੇ ਨੀਚੇ ਖੁੱਚਾਂ ਵੀ ਕਹਿ ਦਿੰਦੇ ਆਪਾਂ ਨਾ, ਇਹਦੇ ਨੀਚੇ ਵੀ ਉਸੇ ਤੇਲ ਨੂੰ ਇਸ ਤਰੀਕੇ ਨਾਲ ਐ ਰੱਖਣਾ ਹੈਗਾ ਨਾ। ਚਾਹੇ ਕੌਲੀ ਵਗੈਰਾ ਵਿੱਚ ਪਾ ਲਓ, ਜਦੋਂ ਤੁਸੀਂ ਲਗਾਉਣਾ ਤਾਂ ਤੁਸੀਂ ਉਸ ਟਾਈਮ ਲਗਾ ਲਓ। ਤੇ ਇੱਕ ਛੋਟਾ ਜਿਹਾ ਕੰਮ ਕਰਨਾ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਟੈਨਸ਼ਨ, ਡਿਪਰੈਸ਼ਨ, ਪੜ੍ਹਾਈ, ਕੁਝ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਹੁੰਦਾ ਹੈਗਾ, ਤਾਂ ਤੁਹਾਨੂੰ ਵੀਕਨੈਸ ਹੈ ਜਿਹੜੀ, ਇੱਕ ਭੈਣ ਮੈਨੂੰ ਮੈਸੇਜ ਕਰਦੇ ਨੇ ਵੀ ਉਹਨਾਂ ਦੀ ਬੱਚੀ ਦੇ ਹੱਥ ਪੈਰ ਕੰਬਦੇ ਰਹਿੰਦੇ ਆ, ਤਾਂ ਦੀਦੀ ਤੁਹਾਡੇ ਵਾਸਤੇ ਇਹ ਵੀਡੀਓ ਬਹੁਤ ਜ਼ਿਆਦਾ ਖਾਸ ਹੈਗੀ, ਹਨਾ। ਤਾਂ ਤੁਸੀਂ ਨੇ ਸਰੋਂ ਦਾ ਤੇਲ ਬੱਚੀ ਦੇ ਪੈਰਾਂ ਦੇ ਨੀਚੇ ਨਾ, ਤਲੀਆਂ ਦੇ ਨੀਚੇ ਹਰ ਰੋਜ਼ ਮਾਲਿਸ਼ ਕਰਨੀ ਹੈ, ਨੀਚੇ ਮਾਲਿਸ਼ ਕਰਨੀ ਹੈ। ਤੇ ਮੈਂ ਤੁਹਾਨੂੰ ਇੱਕ ਡਾਈਟ ਵੀ ਦੱਸੂੰਗੀ, ਉਹ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਦੱਸੂੰਗੀ। ਜਿਹੜੇ ਜਿਹੜੇ ਬੱਚੇ ਨੂੰ ਵੀਕਨੈਸ ਹੈ, ਕਮਜ਼ੋਰੀ ਹੈ, ਕੁਝ ਵੀ ਹੈਗੀ ਹੈ ਨਾ, ਤਾਂ ਤੁਸੀਂ ਨੇ ਜਾਂ ਅੱਜ ਮੈਂ ਲਾਈਵ ਹੋ ਸਕਾਂ, ਮੈਂ ਕੋਸ਼ਿਸ਼ ਕਰੂੰਗੀ ਵੀ 1 ਤੋਂ 2 ਵਜੇ ਤੱਕ ਮੈਂ ਲਾਈਵ ਹੋ ਸਕਾਂ, ਤਾਂ ਤੁਸੀਂ ਨਾ ਹਰ ਰੋਜ਼ ਉਹਦੇ ਤਲੀਆਂ ਤੇ ਪੈਰਾਂ ਦੇ ਨੀਚੇ ਨਾ ਮਾਲਿਸ਼ ਕਰਨੀ ਹੈ, ਜਿਹਦੇ ਨਾਲ ਕਿ ਉਹਨਾਂ ਦੀਆਂ ਜਿਹੜੀਆਂ ਬੰਦ ਹੋਈਆਂ ਨਸਾਂ ਨੇ, ਵੀਕ ਹੋਈਆਂ ਨਸਾਂ ਨੇਗੀਆਂ, ਉਹ ਖੁੱਲਣਗੀਆਂ ਤੇ ਉਹਨਾਂ ਨੂੰ ਜਿੰਨੀ ਵੀ ਕਮਜ਼ੋਰੀ ਹੈ ਉਹ ਦੂਰ ਹੋਊਗੀ। ਤੇ ਇੱਕ ਨਾ B12 ਦੀ ਜਿਹੜੀ ਗੋਲੀ ਹੈ ਉਹ ਜ਼ਰੂਰ ਲੈਣੀ ਸ਼ੁਰੂ ਕਰੋ, ਤੇ ਵਿਟਾਮਿਨ D ਦੀ ਜਿਹੜੀ ਇੱਕ ਪਾਊਚ ਆਉਂਦੇ ਨੇ ਉਹ ਤੁਸੀਂ ਜ਼ਰੂਰ ਸ਼ੁਰੂ ਕਰੋ, ਕਿਉਂਕਿ ਅੱਜ ਕੱਲ੍ਹ ਦੋਨੇ ਚੀਜ਼ਾਂ ਬਹੁਤ ਛੋਟੇ ਛੋਟੇ ਬੱਚੇ ਜਿਹੜੇ ਪੈਦਾ ਹੋ ਰਹੇ ਨੇ ਉਹਨਾਂ ਦੇ ਵਿੱਚ ਵੀ ਇਹ ਚੀਜ਼ ਦੀ ਘਾਟ ਪੈ ਰਹੀ ਹੈ। ਮੇਰੀਆਂ ਚੀਜ਼ ਜਿਹੜੀਆਂ ਵੀਡੀਓ ਹੁੰਦੀਆਂ ਨੇ ਨਾ, ਇਹ ਮਿਕਸ ਅਪ ਜਿਹਾ ਹੋ ਜਾਂਦੀਆਂ ਨੇ, ਹਨਾ। ਤੁਹਾਨੂੰ ਵੀ ਲੱਗਦਾ ਹੋਵੇਗਾ ਵੀ ਦੀਦੀ ਇੱਕ ਪਾਸੇ ਤਾਂ ਪੜ੍ਹਾਈ ਦੀ ਹੈ ਨਾ ਇਲਾਜ ਵੀ ਦੱਸ ਦਿੰਦੇ ਨੇ, ਵੀ ਦੂਸਰੇ ਪਾਸੇ ਨਾ ਇਦਾਂ ਦੇ ਜਾਦੂ ਟੂਣੇ ਟੋਟਕੇ ਵੀ ਦੱਸ ਦਿੰਦੇ ਆ, ਹਨਾ। ਇਹ ਥੋੜਾ ਜਿਹਾ ਨਾ ਅੱਗੇ ਜਾ ਕੇ ਤੁਹਾਨੂੰ ਸਮਝ ਆਉਣਗੀਆਂ ਗੱਲਾਂ, ਹਜੇ ਤੁਸੀਂ ਕਰਦੇ ਰਹੋ, ਕਿਉਂਕਿ ਵਾਹਿਗੁਰੂ ਜੀ ਦੇ ਲੜ ਜਦੋਂ ਲੱਗਣਾ ਹੁੰਦਾ ਨਾ, ਕਹਿੰਦੇ ਜਦੋਂ ਆਪਾਂ ਬੱਚੇ ਨੂੰ ਸਕੂਲ ਤੋਰਨਾ ਹੁੰਦਾ ਨਾ, ਉਦੋਂ ਪਹਿਲਾਂ ਆਪਾਂ ਨਾ ਉਹਨੂੰ ਕਹਿਣਾ ਵੀ ਪੁੱਤ ਚਾਕਲੇਟ ਲੈ ਲੈ, ਪੁੱਤ ਟੌਫੀ ਲੈ ਲੈ, ਪੁੱਤ ਆਹ ਚੀਜ਼ ਲੈ ਲੈ, ਹਨਾ, ਤੈਨੂੰ ਮੈਂ ਆਹ ਦੇਊਂ, ਪੁੱਤ ਆਹ ਦੇਊਂ, ਹਨਾ, ਵੀ ਉਹੀ ਚੀਜ਼ ਹੈਗੀ। ਤਾਂ ਵਿਸ਼ਵਾਸ ਕਰਕੇ ਇਸ ਚੀਜ਼ ਨੂੰ ਤੁਸੀਂ ਕਰਨਾ, ਜਿਹੜਾ ਕਿ ਮੈਂ ਤੁਹਾਨੂੰ ਸਰੋਂ ਦੇ ਤੇਲ ਵਾਲਾ ਕਿਹਾ, ਇਹ ਵੀ ਤੁਸੀਂ ਕਰਨਾ। ਤੇ ਪੈਰਾਂ ਦੇ ਨੀਚੇ ਮਾਲਿਸ਼ ਤੇ ਆਪਣੀ ਤਲੀਆਂ ਦੇ ਉੱਪਰ ਇਦਾਂ ਮਾਲਿਸ਼ ਸਰੋਂ ਦੇ ਤੇਲ ਦੀ ਲਗਾਤਾਰ ਤੁਸੀਂ 11-12 ਦਿਨ ਕਰਨੀ, ਤਾਂ ਦੇਖਿਓ ਤੁਹਾਨੂੰ ਜਿੰਨੀ ਵੀ ਟੈਨਸ਼ਨ, ਡਿਪਰੈਸ਼ਨ ਤੁਹਾਨੂੰ ਹਨਾ, ਜਿਹੜੇ ਬੱਚੇ ਕਮਜ਼ੋਰ ਨੇ, ਪੜ੍ਹਾਈ 'ਚ ਹਨਾ ਨਹੀਂ ਹੁੰਦਾ, ਜਿਵੇਂ ਕਿ ਬੱਚਿਆਂ ਨੂੰ ਨਜ਼ਰ ਲੱਗੀ ਹੋਈ ਕੁਝ ਵੀ ਹੈਗੀ ਹੈ ਨਾ, ਤਾਂ ਤੁਹਾਡੀ ਉਹ ਹੌਲੀ ਹੌਲੀ ਬਿਲਕੁਲ ਖਤਮ ਹੋਣ ਲੱਗ ਜੂਗੀ। ਤੇ ਜਿਹੜਾ ਮੇਨ ਕੰਮ ਹੈ ਆਪਣਾ, ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਤੇ ਰੱਖਿਆ ਦੇ ਸ਼ਬਦਾਂ ਦੇ ਪਾਠ ਜ਼ਰੂਰ ਕਰਨੇ। ਜਦੋਂ ਵੀ ਤੁਹਾਡਾ ਬੱਚਾ, ਤੁਹਾਡਾ ਪਤੀ ਕਿਸੇ ਕੰਮ ਤੇ ਜਾਂਦਾ ਹੈ, ਕਾਰੋਬਾਰ ਤੇ ਜਾਂਦਾ ਹੈ ਜਾਂ ਘਰੋਂ ਬੱਚਾ ਬਾਹਰ ਜਾਂਦਾ ਹੈ, ਤਾਂ ਅਰਦਾਸ ਜ਼ਰੂਰ ਕਰਨੀ, ਕਿਉਂਕਿ ਕਲਯੁਗ ਦਾ ਸਮਾਂ ਇੰਨਾ ਭਿਆਨਕ ਆਉਣ ਵਾਲਾ ਹੈਗਾ ਕਿ ਆਪਣਾ ਬੱਚਾ ਜਾਂ ਕੋਈ ਵੀ ਪਰਿਵਾਰਕ ਮੈਂਬਰ ਕੇਰਾਂ ਬਾਹਰ ਚੱਲ ਗਿਆ, ਉਹਦਾ ਵਾਪਸ ਆਉਣ ਦਾ ਆਪਾਂ ਨੂੰ ਬਹੁਤ ਉਹ, ਕਿਉਂਕਿ ਪਿਤਾ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਉਹਦੀ ਰੱਖਿਆ ਕਰਨਗੇ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।